ਜੀਦਾ ਬਲਾਸਟ ਕੇਸ ਦਾ ਆਰੋਪੀ 30 ਸਤੰਬਰ ਤੱਕ ਦੁਬਾਰਾ ਤੋਂ ਪੁਲਿਸ ਰਿਮਾਂਡ ਤੇ। ਬਠਿੰਡਾ ਦੇ ਪਿੰਡ ਜੀਦਾ ਵਿੱਚ ਹੋਏ ਬਲਾਸਟ ਦਾ ਆਰੋਪੀ ਗੁਰਪ੍ਰੀਤ ਸਿੰਘ ਨੂੰ ਅੱਜ ਦੁਬਾਰਾ ਤੋਂ ਬਠਿੰਡਾ ਦੀ ਕੋਰਟ ਵਿੱਚ ਕੀਤਾ ਗਿਆ ਪੇਸ਼। ਕੋਰਟ ਨੇ 30 ਸਤੰਬਰ ਤੱਕ ਦੁਬਾਰਾ ਤੋਂ ਦਿੱਤਾ ਰਿਮਾਂਡ। ਅੱਜ 7 ਦਿਨਾਂ ਦਾ ਰਿਮਾਂਡ ਹੋਇਆ ਸੀ ਖਤਮ ਅਤੇ 5 ਦਿਨ ਦਾ ਰਿਮਾਂਡ ਹੋਰ ਮਿਲਿਆ। ਵੀਲ ਚੇਅਰ ਤੇ ਬੈਠਾ ਜੋ ਸ਼ਖਸ ਨਜ਼ਰ ਆ ਰਿਹਾ ਹੈ, ਇਹ ਉਹੀ ਸ਼ਾਤਰ ਆਰੋਪੀ ਗੁਰਪ੍ਰੀਤ ਸਿੰਘ ਹੈ, ਜੋ ਆਪਣੇ ਹੀ ਘਰ ਦੇ ਅੰਦਰ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ, ਜਿਸ ਕਰਕੇ ਇਹਦੇ ਆਪਣੇ ਘਰ ਦੇ ਅੰਦਰ ਲਗਾਤਾਰ ਬਲਾਸਟ ਹੋਏ। ਉਸੇ ਬਲਾਸਟ ਵਿੱਚ ਇਹ ਆਪਣਾ ਖੁਦ ਜ਼ਖਮੀ ਹੋਇਆ ਤੇ ਇਹਦਾ ਪਿਓ ਵੀ ਜ਼ਖਮੀ ਹੋਇਆ, ਜਿਸ ਨੂੰ ਪੁਲਿਸ ਨੇ ਪਹਿਲਾਂ 7 ਦਿਨਾਂ ਦਾ ਇਹਦਾ ਜਿਹੜਾ ਰਿਮਾਂਡ ਆ ਉਹ ਹਾਸਲ ਕੀਤਾ ਗਿਆ ਸੀ ਅਤੇ ਅੱਜ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਮਾਨਯੋਗ ਅਦਾਲਤ ਵੱਲੋਂ ਹੁਣ ਇਸ ਦਾ ਦੁਬਾਰਾ 5 ਦਿਨਾਂ ਦਾ ਰਿਮਾਂਡ ਜਿਹੜਾ ਉਹ ਦਿੱਤਾ ਗਿਆ ਤੇ ਹੁਣ ਇਹ 30 ਤਰੀਕ ਨੂੰ ਦੁਬਾਰਾ ਤੋਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਗੁਰਪ੍ਰੀਤ ਦੀ ਹਾਲਤ ਨੂੰ ਦੇਖਦੇ ਹੋਏ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਧਮਾਕੇ ਤੋਂ ਬਾਅਦ ਇਸ ਦਾ ਇੱਕ ਹੱਥ ਕੱਟਣਾ ਪਿਆ ਅਤੇ ਖੁਦ ਆਪਣੇ ਲੱਤਾਂ ਤੇ ਵੀ ਇਹ ਆਪਣਾ ਨਹੀਂ ਚੱਲ ਸਕਦਾ। ਹੁਣ ਇਸ ਨੂੰ ਵੀਲ ਚੇਅਰ ਤੇ ਹੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਫਿਲਹਾਲ ਹੁਣ ਤੱਕ ਰਿਮਾਂਡ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਹ ਜਾਂਚ ਦਾ ਵਿਸ਼ਾ ਹੈ, ਪਰੰਤੂ ਡੀਐਸਪੀ ਇਹੀ ਕਹਿ ਰਹੇ ਹਨ ਕਿ ਮਾਮਲਾ ਹਜੇ ਵੀ ਜਾਂਚ ਅਧੀਨ ਹੈ। ਇਸ ਕਰਕੇ ਇਸ ਦਾ ਇਹਨਾਂ ਵੱਲੋਂ 5 ਦਿਨ ਦਾ ਹੋਰ ਜਿਹੜਾ ਰਿਮਾਂਡ ਉਹ ਹਾਸਲ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ, ਇਹ ਉਹ ਸ਼ਖਸ ਹੈ ਜੋ ਪਿਛਲੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਦੇ ਅੰਦਰ ਇੱਕ ਬਲਾਸਟ ਹੋਇਆ ਸੀ, ਜਿਸ ਨੇ ਕੁਝ ਆਨਲਾਈਨ ਸਮੱਗਰੀ ਆਪਣਾ ਮੰਗਵਾਈ ਸੀ ਤੇ ਆਪਣੇ ਹੀ ਇਹਦੇ ਜਦੋਂ ਆਪਣਾ ਬਲਾਸਟ ਹੋਇਆ ਤੇ ਪਹਿਲਾਂ ਇਹ ਆਪ ਖੁਦ ਜ਼ਖਮੀ ਹੋਇਆ, ਇਹਦਾ ਇੱਕ ਹੱਥ ਹੈ ਜਿਹੜਾ ਉਹ ਕੱਟਣਾ ਪਿਆ ਅਤੇ ਉਸ ਤੋਂ ਬਾਅਦ ਇਹਦਾ ਪਿਓ ਜ਼ਖਮੀ ਹੋਇਆ ਤੇ ਉਸ ਨੂੰ ਲੈ ਕੇ ਫੌਜ ਨੇ ਵੀ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਉਹਨਾਂ ਵੱਲੋਂ ਕੀਤੀ ਗਈ ਅਤੇ ਉਸ ਤੋਂ ਬਾਅਦ ਐਨਆਈਏ ਦੀ ਟੀਮ ਵੀ ਆਪਣਾ ਬਠਿੰਡਾ ਦੇ ਪਿੰਡ ਜੀਦਾ ਵਿਖੇ ਆਈ ਸੀ। ਇਹ 19 ਸਾਲਾਂ ਦਾ ਨੌਜਵਾਨ ਸੀ, ਜਿਸ ਨੇ ਆਪਣੇ ਘਰ ਦੇ ਅੰਦਰ ਆਨਲਾਈਨ ਆਪਣਾ ਸਮੱਗਰੀ ਵੀ ਆਪਣੇ ਇਸ ਵੱਲੋਂ ਮੰਗਾਈ ਗਈ ਤੇ ਇਹ ਪਾਕਿਸਤਾਨ ਦੇ ਆਪਣਾ ਵੱਡੇ ਅੱਤਵਾਦੀਆਂ ਦੇ ਸੰਪਰਕ ਦੇ ਵਿੱਚ ਸੀ। ਹਜੇ ਤੱਕ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਕੁਝ ਵੀ ਨਹੀਂ ਵੀ ਆਪਣਾ ਦੱਸ ਰਹੀ, ਲੇਕਿਨ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਆਪਣਾ ਜਤਾਈ ਜਾ ਰਹੀ ਹੈ।
ਰਿਮਾਂਡ ਮਿਲਿਆ?
5 ਦਿਨ।
5 ਦਿਨ ਦਾ ਹੋਰ ਮਿਲ ਗਿਆ। ਕੀ ਕੀ ਉਸ ਹੁਣ ਤੱਕ ਪੁੱਛਗਿੱਛ ਦੇ ਵਿੱਚ ਆਇਆ?
ਇਹ ਬਾਕੀ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਨ ਦਾ ਮੀਨ ਟਾਈਮ ਅਸੀਂ ਸ਼ੇਅਰ ਕਰਾਂਗੇ। ਫਿਲਹਾਲ ਅਸੀਂ investigation is underway.
ਚਲੋ ਜਿੰਨਾ ਵੀ ਅੱਜ ਦਾ ਦੱਸ।
5 ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ।
ਅੱਛਾ।
ਹਾਂਜੀ, ਨਹੀਂ, ਇਹ ਅਸੀਂ ਸ਼ੇਅਰ ਨਹੀਂ ਹਜੇ ਕਰ ਸਕਦੇ।
7 ਦਿਨਾਂ ਦੇ ਰਿਮਾਂਡ
ਕੀ ਮਿਲਿਆ ਕੀ 7 ਦਿਨਾਂ ਦੇ ਵਿੱਚ?
ਇਹ ਜੀ ਬਹੁਤ ਕੁਝ ਮਿਲਿਆ, ਬਹੁਤ ਬਰਾਮਦਗੀਆਂ ਹੋਈਆਂ, ਉਹ ਅਸੀਂ ਟੈਸਟ ਕਰਾਂਗੇ, ਰਿਪੋਰਟ ਆਉਣਗੀਆਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ। ਕੀ ਕੁਝ ਮਿਲਿਆ ਵੈਸੇ? ਅਸੀਂ ਇਨ ਦਾ ਮੀਨ ਟਾਈਮ, ਪਲੀਜ਼ ਇੱਕ ਵਾਰ ਮੇਰੀ ਗੱਲ।
ਸਰ, ਕੋਈ ਕੈਮੀਕਲ ਦਾ ਪਤਾ ਲੱਗਿਆ?
ਕੈਮੀਕਲ ਪਤਾ ਲੱਗੇ ਆ, ਜੋ ਵੀ ਹੈ, ਇਹ ਹਜੇ ਰਿਪੋਰਟਸ ਆਣਗੀਆਂ ਫੋਰੈਂਸਿਕ ਤੋਂ ਤਾਂ ਕਨਫਰਮ ਹੋਏਗਾ। ਫਿਲਹਾਲ ਜੱਜ ਸਾਹਿਬ ਨੇ 5 ਦਿਨ ਹੋਰ ਦਿੱਤੇ ਆ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਹੋਰ ਕਰ ਲਓ, ਠੀਕ ਹੈ, ਉਸ ਤੋਂ ਬਾਅਦ 30 ਤਰੀਕ ਨੂੰ ਪੇਸ਼ ਕਰਾਂਗੇ।
ਸਰ, ਆਰਮੀ ਵੱਲੋਂ ਕੁਝ ਪੁਆਇੰਟ ਰੱਖੇ ਗਏ ਨੇ ਆਪਣੇ?
ਆਰਮੀ ਵੱਲੋਂ ਬੰਬ ਡਿਸਪੋਜ਼ਲ ਸਕੁਆਡ ਆਇਆ ਸੀਗਾ, ਜਿਨ੍ਹਾਂ ਨੇ ਆਪਣਾ ਜਿਹੜਾ ਮੌਕਾ ਹੈ, ਉਹ ਉਸ ਤੇ ਜੋ ਵੀ ਕੈਮੀਕਲ ਸੀਗੇ, ਹਾਰਮਫੁਲ ਕੈਮੀਕਲ, ਉਹ ਨਸ਼ਟ ਕੀਤੇ ਆ।
ਵੱਖ-ਵੱਖ ਏਜੰਸੀਆਂ ਵੱਲੋਂ ਵੀ ਵੱਲੋਂ ਵੀ ਇਸ ਦਾ
ਵੀਡੀਓ ਪ੍ਰਾਪਤ ਹੋਈ ਹੈ? ਵੀਡੀਓ ਮਿਲੀ ਐ ਸੀ ਮੋਬਾਈਲ ਚ ਮਿਲਿਆ, ਉਸ ਗੱਲਬਾਤ ਹੋਈ ਹੈ?
ਨਹੀਂ, ਉਹ ਅਸੀਂ ਦੱਸਾਂਗੇ, ਉਹ ਆਫਟਰ ਫੋਰੈਂਸਿਕ ਜੋ ਵੀ ਰਿਪੋਰਟ ਆਈ।
ਦੂਜੀ ਵਾਰ ਪੇਸ਼ ਕੀਤਾ ਕੋਰਟ 'ਚ, ਕਿੰਨੇ ਦਿਨ ਦਾ ਰਿਮਾਂਡ?
5 ਦਿਨ ਦਾ ਮਿਲਿਆ, 30 ਤਰੀਕ ਨੂੰ ਪੇਸ਼ ਕਰਾਂਗੇ।
ਠੀਕ ਹੈ।